ਅੱਜ ਪਠਾਨਕੋਟ ਜ਼ਿਲ੍ਹੇ ਸੁਜਾਨਪੁਰ ਵਿਧਾਨ ਸਭਾ ਹਲਕਾ ਆ ਤੇ ਜੋ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸਾਰੇ ਪੰਜਾਬ 'ਚ ਹੋ ਰਹੀਆਂ ਨੇ, ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਫੈਸਲਾ ਹੈ ਕਿ ਇਹ ਚੋਣਾਂ ਜਿਹੜੀਆਂ ਆਪਣੇ ਚੋਣ ਨਿਸ਼ਾਨ ਤੱਕੜੀ ਤੇ ਲੜਨੀਆਂ ਨੇ। ਇਹ ਸੁਜਾਨਪੁਰ ਹਲਕੇ ਵਿੱਚ ਇੱਥੇ ਦੋ ਬਲਾਕ ਸੰਮਤੀਆਂ ਨੇ, ਇੱਕ ਸੁਜਾਨਪੁਰ ਤੇ ਇੱਕ ਧਾਰ ਬਲਾਕ। ਤੇ ਇੱਥੇ ਪਹਿਲਾਂ ਤੇ ਸਭ ਤੋਂ ਇਹਨਾਂ ਦਾ ਮੈਂ ਧੰਨਵਾਦ ਕਰਨਾ ਸੰਜੀਵ ਸ਼ਰਮਾ ਜੀ ਦਾ, ਜਿਹੜੇ ਕੋਈ ਨਾਲ ਆਪਣੇ ਸੱਠ ਸੱਤਰ ਪਰਿਵਾਰ ਲੈ ਕੇ ਦੂਜੀਆਂ ਪਾਰਟੀ ਨੂੰ ਛੱਡ ਕੇ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਜੁਆਇਨ ਕੀਤਾ। ਔਰ ਇਹਦੇ ਨਾਲ ਹੀ ਜੋ ਦੋਵਾਂ ਬਲਾਕਾਂ ਵਿੱਚ ਬੱਤੀ ਬਲਾਕ ਸੰਮਤੀਆਂ ਨੇ ਤੇ ਚਾਰ ਜ਼ਿਲ੍ਹਾ ਪ੍ਰੀਸ਼ਦਾਂ ਨੇ। ਤੇ ਇਹ ਕੱਲ੍ਹ ਹੀ ਇਹਨਾਂ ਨੇ ਮੈਨੂੰ ਹੁਕਮ ਕੀਤਾ ਸੀ ਤੇ ਜਲਦੀ ਇਹ ਮੀਟਿੰਗ ਰੱਖੀ ਗਈ ਆ ਤੇ ਅਗਲੇ ਕੈਂਡੀਡੇਟ ਜਿਹੜੇ ਆ ਉਹ ਆਪ ਡਿਕਲੇਅਰ ਕਰਨਗੇ। ਤੇ ਅੱਜ ਦਸ ਜਿਹੜੇ ਨੇ ਉਹ ਕੈਂਡੀਡੇਟ ਬਲਾਕ ਸੰਮਤੀ ਦੇ ਧਾਰ ਤੇ ਸੁਜਾਨਪੁਰ ਚੋਂ ਡਿਕਲੇਅਰ ਕੀਤੇ ਗਏ ਨੇ ਔਰ ਦੋ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਹੜੇ ਚੋਣ ਲੜਨਗੇ ਉਹ ਜਿਹੜੇ ਐਲਾਨੇ ਗਏ ਨੇ, ਤੇ ਦੋ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਜਿਹੜੇ ਬਾਕੀ ਸੰਮਤੀਆਂ ਦੇ ਕੈਂਡੀਡੇਟ ਨੇ ਉਹ ਸੰਜੀਵ ਸ਼ਰਮਾ ਜੀ ਆਪ ਇੱਥੋਂ ਦੇ ਜਿਹੜੇ ਸਾਡੇ ਦਿਹਾਤੀ ਪ੍ਰਧਾਨ ਨੇ, ਸ਼ਹਿਰੀ ਪ੍ਰਧਾਨ ਨੇ, ਹਲਕਾ ਇੰਚਾਰਜ ਭੋਏ ਤੋਂ ਨੇ, ਇਹਨਾਂ ਨੂੰ ਨਾਲ ਲੈ ਕੇ ਤੇ ਅਗਲੇ ਕੱਲ੍ਹ ਤੱਕ ਉਹ ਵੀ ਜਿਹੜੇ ਖਾਲੀ ਸਾਡੇ ਅੱਜ ਜ਼ੋਨ ਰਹਿ ਗਏ ਨੇ, ਕਿਉਂਕਿ ਮੀਟਿੰਗ ਦੇ ਵਿੱਚ ਟਾਈਮ ਨਹੀਂ ਸੀ ਬਹੁਤਾ, ਉਹ ਇਹ ਕੱਲ੍ਹ ਤੱਕ ਉਹ ਵੀ ਐਲਾਨ ਕਰ ਦੇਣਗੇ। ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਅਥਾਰਟੀ ਲੈਟਰ ਨੇ ਤੱਕੜੀ ਚੋਣ ਨਿਸ਼ਾਨ ਦੇ ਉਹ ਇਹਨਾਂ ਨੂੰ ਮੈਂ ਦੇ ਚੱਲਿਆ, ਇਹ ਨਾਲ ਲਾ ਕੇ ਤੇ ਉਹ ਕੱਲ੍ਹ ਜਿਹੜੇ ਇਹ ਦਾਇਰ ਕਰ ਦੇਣਗੇ ਆਪਣੇ ਜਿਹੜੇ ਕੈਂਡੀਡੇਟ ਨੇ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ।
ਤੇ ਜ਼ਿਲ੍ਹਾ ਪਠਾਨਕੋਟ ਚੋਂ ਹਰ ਇੱਕ ਬਲਾਕ ਚੋਂ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ?
ਹਾਂ, ਸਾਰੇ ਬਲਾਕਾਂ ਚੋਂ ਲੜ ਰਿਹਾ। ਇੱਥੇ ਪੂਰੀਆਂ ਜਿਹੜੀਆਂ ਨੇ ਸੰਮਤੀਆਂ ਦੀਆਂ ਦੀਆਂ ਸੀਟਾਂ ਨੇ ਬਲਾਕਾਂ ਦੀਆਂ ਉਹ ਤਰਾਨਵੇਂ ਨੇ ਤੇ ਸਾਰੇ ਲਗਭਗ ਹਲਕਾ ਇੰਚਾਰਜ ਇੱਥੇ ਆਏ ਨੇ, ਭੋਏ ਤੋਂ ਵੀ ਆਏ ਨੇ, ਪਠਾਨਕੋਟ ਤੋਂ ਵੀ ਆਏ ਨੇ ਤੇ ਇੱਥੇ ਦਿਹਾਤੀ ਦੇ ਪ੍ਰਧਾਨ ਵੀ ਆਏ ਨੇ। ਤੇ ਇਹ ਸਾਰੇ ਜਿਹੜੇ ਨੇ ਇਹ ਕਾਗਜ਼ ਭਰ ਰਹੇ ਨੇ, ਸਾਰੀਆਂ ਤੇ ਲੜਾਂਗੇ, ਜ਼ਿਲ੍ਹਾ ਪ੍ਰੀਸ਼ਦ ਵੀ ਤੇ ਸੰਮਤੀਆਂ ਵੀ ਲੜਾਂਗੇ ਤੇ ਜਿੱਤਾਂਗੇ।
ਸੰਜੀਵ ਸ਼ਰਮਾ ਜੀ ਜੇ ਬੜੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦੀ ਅਹੁਦੇਦਾਰੀ ਤੇ ਕੰਮ ਕਰ ਰਹੇ ਸੀਗੇ। ਅੱਜ ਉਹਨਾਂ ਦੀਆਂ ਨੀਤੀਆਂ ਵੇਖਦੇ ਹੋਏ, ਇੱਕ ਪੰਜਾਬ ਵਿਰੋਧੀ ਨੀਤੀਆਂ ਨੂੰ ਵੇਖਦੇ ਹੋਏ, ਉਹਨਾਂ ਨੇ ਉਸ ਪਾਰਟੀ ਨੂੰ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ। ਔਰ ਇਹਦੇ ਚ ਇਹਨਾਂ ਨਾਲ ਅੱਸੀ ਪਰਿਵਾਰ ਜਿਹੜੇ ਨੇ, ਜਿਹੜੇ ਕਿ ਇਹਨਾਂ ਦੇ ਨਾਲ ਪਾਰਟੀ ਨਾਲ ਇਹਨਾਂ ਦੇ ਜਿਹੜੇ ਸਿਪਾਹੀ ਇਹਨਾਂ ਨਾਲ ਵਰਕਰ ਕਰ ਰਹੇ ਸੀਗੇ, ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਸੀ, ਔਰ ਇਸ ਪੰਜਾਬ ਦੀ ਇਸ ਗੌਰਮੈਂਟ ਦੀ ਇਸ ਸਰਕਾਰ ਤੋਂ ਨਾਇਡ ਹੋ ਕੇ, ਨਾਰਾਜ਼ ਹੋ ਕੇ ਉਹਨਾਂ ਨੇ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ, ਕਿਉਂਕਿ ਉਹਨਾਂ ਨੂੰ ਸਮਝ ਆ ਗਈ ਹੈ ਕਿ ਸਿਰਫ ਪੰਜਾਬ ਦੀ ਇੱਕੋ ਹੀ ਪਾਰਟੀ ਹੈ ਜਿਹੜੀ ਪੰਜਾਬ ਦੇ ਲੋਕਾਂ ਦੀ ਹੱਕਾਂ ਦੀ ਗੱਲ ਕਰ ਸਕਦੀ ਹੈ, ਜਿਹੜੀ ਗੱਲ ਕਰਦੀ ਆਈ ਆ ਔਰ ਹਮੇਸ਼ਾ ਹੀ ਉਹਨਾਂ ਲੋਕਾਂ ਦੀ ਗੱਲ ਚੁੱਕਦੀ ਰਹੇਗੀ, ਜਿਹਨੇ ਜਿਹਦਾ ਇੱਕ ਨਾਅਰਾ ਹੈ ਰਾਜ ਨਹੀਂ ਸੇਵਾ, ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਦਿੱਤਾ ਸੀਗਾ। ਇਹ ਵਾਕਿਆ ਹੀ ਸੇਵਾ ਕਰਦੀ ਹੋਈ ਪਾਰਟੀ ਹੈ। ਪਿਛਲੇ ਸੌ ਸਾਲ ਦੀ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਜਿਹੜੇ ਕਿ ਲੋਕਾਂ ਦੀ ਸਿਰਫ ਸੇਵਾ ਕਰਨ ਦੇ ਉੱਤੇ ਹੀ ਆਪਣਾ ਵਿਸ਼ਵਾਸ ਰੱਖਦੀ ਹੈ ਔਰ ਸੱਤਾ ਦੇ ਉੱਤੇ ਉਹਨਾਂ ਦਾ ਵਿਸ਼ਵਾਸ ਘੱਟ ਹੈ। ਉਹ ਕਹਿੰਦੇ ਨਹੀਂ, ਸਿਰਫ ਲੋਕਾਂ ਨੂੰ ਇੱਕ ਜਿਹੜੇ ਪੰਜਾਬ ਦੇ ਲੋਕਾਂ ਦੇ ਜਿਹੜੇ ਹੱਕ ਨੇ ਉਹ ਉਹਨਾਂ ਨੂੰ ਪ੍ਰੋਪਰ ਮਿਲਣੇ ਚਾਹੀਦੇ ਨੇ।
ਉਸ ਕਰਕੇ ਇਹ ਵੇਖਦੇ ਹੋਏ ਇਹ ਅੱਜ ਉਹਨਾਂ ਛੱਡ ਕੇ ਔਰ ਉਹਦੇ ਨਾਲ ਇਸ ਟਾਈਮ ਜਿਹੜੇ ਜ਼ਿਲ੍ਹਾ ਪਰਿਸ਼ਦ ਤੇ ਸੰਮਤੀਆਂ ਦੇ ਇਲੈਕਸ਼ਨ ਨੇ, ਉਹ ਸਾਰੇ ਸਾਡੇ ਜ਼ਿਲ੍ਹਾ ਪਠਾਨਕੋਟ ਦੇ ਵੀ ਜਿਹੜੇ ਸਰਕਲ ਨੇ ਜਾਂ ਸੁਜਾਨਪੁਰ ਦੇ ਨੇ ਜਾਂ ਭੋਏ ਦੇ ਨੇ, ਉਹ ਸਾਰੇ ਜਿਹੜੇ ਆ ਇਸ ਵਾਰ ਕੈਂਡੀਡੇਟ ਪੂਰੇ ਖੜੇ ਕਰਾਂਗੇ ਔਰ ਉਹਨਾਂ ਇਲੈਕਸ਼ਨਾਂ ਦੇ ਉੱਤੇ ਪੂਰਾ ਜਿੰਦ ਜਾਨ ਨਾਲ ਸ਼੍ਰੋਮਣੀ ਅਕਾਲੀ ਦਲ ਚੋਣ ਨਿਸ਼ਾਨ ਤੱਕੜੀ ਦੇ ਨਿਸ਼ਾਨ ਤੇ ਇਲੈਕਸ਼ਨ ਲੜੇਗੀ।
ਦੇਖੋ ਜੀ, ਅਹ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਆਪਣੇ ਜਿੰਨੇ ਵੀ ਸਾਡੇ ਸਾਰੇ ਜਾਣੇ ਆਏ ਨੇ ਤੇ ਪਲੱਸ ਸਾਡੇ ਮਾਝੇ ਦੇ ਜਰਨੈਲ ਸ਼੍ਰੀ ਗੁਰਬਚਨ ਸਿੰਘ ਬੱਬੇ ਵਾਲੀ ਜੀ, ਇਹਨਾਂ ਦੇ ਪਹੁੰਚਣ ਦੇ ਉੱਤੇ ਜੋ ਇੱਥੋਂ ਦੇ ਸਭ ਲੋਕਾਂ ਨੂੰ ਉਤਸ਼ਾਹ ਬਲ ਮਿਲਿਆ ਹੈ, ਉਹਦਾ ਮੈਂ ਤੁਹਾਨੂੰ ਕੋਈ ਜਵਾਬ ਨਹੀਂ ਦੇ ਸਕਦਾ। ਸਭ ਦੇ ਵਿੱਚ ਇੱਕ ਬੜੀ ਖੁਸ਼ੀ ਦੀ ਲਹਿਰ ਹੈ। ਔਰ ਜਿਸ ਪਾਰਟੀ ਨੂੰ ਮੈਂ ਛੱਡਿਆ, ਉਸ ਪਾਰਟੀ ਦੀਆਂ ਨੀਤੀਆਂ ਔਰ ਉਹਨਾਂ ਦੀਆਂ ਕਾਰਜ ਪ੍ਰਣਾਲੀਆਂ ਉਹ ਸਾਰੀ ਦੁਨੀਆ ਬਹੁਤ ਚੰਗੇ ਤਰੀਕੇ ਨਾਲ ਜਾਣਦੀ ਹੈ। ਔਰ ਸਾਡੇ ਸੁਜਾਨਪੁਰ ਹਲਕੇ ਦੇ ਵਿੱਚ ਬਹੁਤ ਦੁਖੀ ਸਨ, ਜਿਨ੍ਹਾਂ ਲੋਕਾਂ ਦੇ ਕੰਮ ਨਹੀਂ ਹੋ ਰਹੇ ਸੀ ਔਰ ਕਿਸੇ ਵੀ ਤਰ੍ਹਾਂ ਦੀ ਇਹਨਾਂ ਲੋਕਾਂ ਦੀ ਸੁਣਵਾਈ ਠੀਕ ਤਰੀਕੇ ਨਾਲ ਨਹੀਂ ਕੀਤੀ ਜਾ ਰਹੀ। ਇਸ ਕਰਕੇ ਆਪਣੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜੀ ਨੂੰ ਅਸੀਂ ਇਹ ਬੇਨਤੀ ਕਰਕੇ ਇੱਥੇ ਤੱਕ ਸਮਾਂ ਲੈ ਆਂਦਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਜਲਦੀ ਸਾਡੇ ਸਾਰੇ ਸਮੁੱਚੇ ਸੁਜਾਨਪੁਰ ਦੀ ਸੁਣਵਾਈ ਵੀ ਹੋਏਗੀ, ਲੋਕਾਂ ਦੇ ਕੰਮ ਵੀ ਹੋਣਗੇ। ਔਰ ਅੱਜ ਦੀ ਡੇਟ ਤੱਕ ਜੋ ਵੀ ਲੋਕਾਂ ਨੇ ਆਪਣੇ ਮਨਾਂ ਦੇ ਵਿੱਚ ਜੋ ਠਾਣ ਕੇ ਰੱਖਿਆ ਹੈ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਛੇਤੀ ਇਹਨਾਂ ਨੂੰ ਰਿਜ਼ਲਟ ਵੀ ਮਿਲ ਜਾਏਗਾ।
ਇਹ ਲਗਭਗ ਕਿੰਨੇ ਕੁ ਲੋਕ ਜਿਹੜੇ ਸ਼ਾਮਲ ਹੋਏ ਆ?
ਇਸ ਵੇਲੇ ਸਾਡੇ ਅੱਸੀ ਪਰਿਵਾਰ ਸ਼ਾਮਲ ਹੋ ਚੁੱਕੇ ਹੈ ਔਰ ਇਹਦੇ ਨਾਲੋਂ ਚਾਰ ਗੁਣਾ ਵੱਧ ਜਿਹੜੇ ਆ ਉਹ ਕੱਲ੍ਹ ਜਾਂ ਪਰਸੋਂ ਤੱਕ ਸ਼ਾਮਲ ਹੋ ਜਾਣਗੇ ਜੀ।